ਹਾਂਜੀ ਦੋਸਤੋ, ਗਰਮੀ ਦਾ ਸੀਜ਼ਨ ਆ ਚੁੱਕਿਆ ਤੇ ਗਰਮੀ ਦੇ ਸੀਜ਼ਨ ਦੇ ਵਿੱਚ ਜਾਂ ਤਾਂ ਫਿਰ ਏਸੀ ਚੱਲਣਗੇ ਤੇ ਜਾਂ ਫਿਰ ਕੂਲਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇਸ ਸੀਜ਼ਨ ਦਾ Cooler Pump. ਰੀਆ ਗੋਲਡ ਦੇ ਨਾਮ ਤੇ ਪੰਪ ਹੋਏਗਾ 18 ਵਾਟ। ਤੁਸੀਂ ਇਸ ਟਾਈਮ ਦੇਖ ਰਹੇ ਹੋ ਆਪਣੀ ਮੋਬਾਈਲ ਫੋਨ ਸਕਰੀਨ ਦੇ ਉੱਪਰ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤੁਹਾਨੂੰ ਇਹ 18 ਵਾਟ Cooler Pump ਤੁਹਾਨੂੰ ਮਿਲਣ ਵਾਲਾ, ਅੱਛੀ ਕੁਆਲਿਟੀ ਦੇ ਵਿੱਚ ਮਿਲੇਗਾ। ਫਿਨਿਸ਼ਿੰਗ ਤੁਸੀਂ ਇਸ ਦੀ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਅੰਦਰ ਤੁਹਾਨੂੰ ਇਹ Cooler Pump ਮਿਲੇਗਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਰੇ ਦਾ ਸਾਰਾ Cooler Pump ਜਿਹੜਾ ਇਹ ਹੈ ਸਿਲੀਕੋਨ ਦੇ ਨਾਲ ਵਾਟਰਪ੍ਰੂਫ ਬਣਿਆ ਹੋਇਆ। ਉਹ ਵੀ ਤੁਹਾਨੂੰ ਅੱਗੇ ਤਸਵੀਰਾਂ ਦਿਖਾਵਾਂਗੇ, ਪਰ ਇਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ Cooler Pump ਦੀ ਇੱਕ ਇੱਕ ਲੁੱਕ ਅਸੀਂ ਤੁਹਾਡੇ ਨਾਲ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ। ਚਾਹੇ ਉਹ ਵਾਇਰ ਦੀ ਗੱਲ ਕਰ ਲਈਏ, ਫਿਨਿਸ਼ਿੰਗ ਦੀ ਗੱਲ ਕਰ ਲਈਏ, ਚਾਹੇ ਇਸ ਦੇ ਮੈਗਨੇਟ ਦੀ ਗੱਲ ਕਰ ਲਈਏ, ਤਾਂ ਹਰ ਚੀਜ਼ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ 31 ਦਸੰਬਰ ਤੱਕ ਇਸ ਦੀ ਗਰੰਟੀ ਰਹੇਗੀ। ਤੁਸੀਂ ਮੈਗਨੇਟ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ ਮੈਗਨੇਟ ਦੇਖ ਸਕਦੇ ਹੋ ਔਰ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾ ਰਹੇ ਹਾਂ। ਔਰ ਜਿਸ ਨੇ ਚੱਲਣਾ ਨਾ ਕਹਿੰਦੇ ਉਹ ਹੈ ਮੈਗਨੇਟ, ਤੇ ਮੈਗਨੇਟ ਦੇ ਸਿਰ ਤੇ ਹੀ ਇਸ ਨੇ ਚੱਲਣਾ। ਔਰ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਜੀ 40 ਵਾਟ Cooler Pump ਦੀ। ਤਾਂ ਹੁਣ ਤੁਸੀਂ ਆਪਣੇ ਮੋਬਾਈਲ ਫੋਨ ਸਕਰੀਨ ਤੇ 40 ਵਾਟ ਦਾ Cooler Pump ਦੇਖ ਰਹੇ ਹੋ ਔਰ ਫਾਊਂਡੇਸ਼ਨ ਪੰਪ ਹੈ ਜਿਹੜਾ, ਇਹ ਬਹੁਤ ਵਧੀਆ ਪੰਪ ਤੁਹਾਨੂੰ ਇਹ 40 ਵਾਟ ਦੇ ਅੰਦਰ ਮਿਲਣ ਵਾਲਾ। ਔਰ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਪ੍ਰਾਈਸ ਵੀ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਉੱਤੇ ਸਾਡੇ ਕੋਲੋਂ ਅਵੇਲੇਬਲ ਹੋਏਗਾ ਔਰ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਪੰਪ ਦੀ ਬਹੁਤ ਵਧੀਆ ਫਿਨਿਸ਼ਿੰਗ ਹੈ। ਵਾਇਰ ਦੀ ਗੱਲ ਕਰ ਲਈਏ ਤਾਂ ਵਾਇਰ ਵੀ ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਵਧੀਆ ਪ੍ਰੋਡਕਟ ਹੈ ਤੁਹਾਨੂੰ। ਔਰ ਇਸ ਦੀ ਵੀ ਅਗਰ ਗਰੰਟੀ ਕਰੀਏ ਤਾਂ ਇਸ ਦੀ ਗਰੰਟੀ ਵਾਰੰਟੀ ਤੁਹਾਨੂੰ ਦਸੰਬਰ ਤੱਕ ਮਿਲਣ ਵਾਲੀ ਹੈ, 31 ਦਸੰਬਰ ਤੱਕ, ਅਪ ਟੂ 31 ਦਸੰਬਰ ਉੱਪਰ ਜਿਹੜਾ ਉਹ ਲਿਖਿਆ ਵੀ ਹੋਇਆ ਤੇ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦੇ ਅੰਦਰ ਇਹ ਸਾਰੀ ਆਈਟਮ ਮਿਲਣ ਵਾਲੀ ਹੈ। 40 ਵਾਟ ਦਾ ਇਹ ਪੰਪ ਹੈ ਔਰ 40 ਵਾਟ ਪੰਪ ਵੀ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਦੇ ਉੱਤੇ ਮਿਲਣ ਵਾਲਾ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੀ ਕੋਈ ਕਮੀ ਨਹੀਂ ਹੈ, ਲੁੱਕ ਦੀ ਕੋਈ ਕਮੀ ਨਹੀਂ ਹੈ। ਬਹੁਤ ਵਧੀਆ ਪ੍ਰੋਡਕਟ ਤੁਹਾਨੂੰ ਇਹ ਮਿਲਣ ਵਾਲਾ ਹੈ। ਮਿਡਲ ਕਲਾਸ ਲੋਕਾਂ ਦੇ ਲਈ ਬਹੁਤ ਅੱਛਾ ਜਿਹੜਾ ਇਹ ਪ੍ਰੋਡਕਟ ਹੈ, ਕਿਉਂਕਿ ਕੂਲਰ ਜਿਨ੍ਹਾਂ ਦੇ ਚੱਲਦੇ ਆ ਉਹਨਾਂ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਡਕਟ ਚਾਹੀਦਾ। ਔਰ ਇਸ ਪੰਪ ਦਾ ਵੀ ਆਪਾਂ ਤੁਹਾਨੂੰ ਜਿਹੜਾ ਕੱਲਾ ਕੱਲਾ ਪੁਰਜਾ ਚੈੱਕ ਕਰਵਾ ਰਹੇ ਹਾਂ, ਜਿਸ ਤਰ੍ਹਾਂ ਕਿ ਮੈਗਨੇਟ। ਮੈਗਨੇਟ ਤੁਸੀਂ ਇਹ 40 ਵਾਟ ਪੰਪ ਦਾ ਦੇਖ ਸਕਦੇ ਹੋ ਕਿੰਨਾ ਮੋਟਾ, ਔਰ ਇਸ ਦੀ ਸਿਲਾਈ ਵੀ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਹੁਣ ਤੁਹਾਨੂੰ ਲੰਮਾ ਸਮਾਂ Cooler Pump change ਕਰਨ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਸਾਡੇ ਕੋਲ ਆ ਗਿਆ ਰੀਆ ਗੋਲਡ ਦਾ Cooler Pump, ਜੋ ਕਿ ਬਹੁਤ ਵਧੀਆ ਔਰ ਫਿਨਿਸ਼ਿੰਗ ਦੇ ਵਿੱਚ ਤੁਹਾਨੂੰ ਮਿਲਣ ਵਾਲਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਨੂੰ ਇੱਕ 31 ਦਸੰਬਰ ਤੱਕ ਦੀ ਇਸ ਦੀ ਗਰੰਟੀ ਮਿਲਣ ਵਾਲੀ ਹੈ। ਤਾਂ ਬਹੁਤ ਵਧੀਆ ਲੁੱਕ, ਬਹੁਤ ਵਧੀਆ ਕੁਆਲਿਟੀ ਔਰ ਇਸ ਦੀ ਬਹੁਤ ਵਧੀਆ ਫਿਨਿਸ਼ਿੰਗ ਮਿਲੇਗੀ। ਔਰ ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਪੂਰੀ ਤਰ੍ਹਾਂ ਜਿਹੜਾ ਹੈ ਸਿਲਿਕੋਨ ਦੇ ਨਾਲ ਵਾਟਰਪ੍ਰੂਫ ਬਣਾਇਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਵੀ ਹੁਣ ਤੁਹਾਨੂੰ ਦਿੱਕਤ ਨਹੀਂ ਹੈ। ਜਲਦੀ ਹੀ ਕੰਟੈਕਟ ਤੁਸੀਂ ਕਰਕੇ ਆਰਡਰ ਦੇ ਸਕਦੇ ਹੋ।